ਨਮਸਕਾਰ, ਤੁਸੀਂ ਵੇਖ ਰਹੇ ਹੋ PUNJAB JK NEWS। ਦੱਸ ਦਈਏ ਕਿ ਬੀਤੇ ਬੁੱਧਵਾਰ ਆਪਣੇ ਪਰਿਵਾਰ ਨਾਲ ਇੱਕ ਨਿੱਜੀ ਰੈਸਟੋਰੈਂਟ ਵਿੱਚ ਆਏ ਪਰਿਵਾਰ ਦੀ ਅੱਠ ਸਾਲਾਂ ਦੀ ਲੜਕੀ ਰੈਸਟੋਰੈਂਟ ਦੇ ਤੀਸਰੀ ਮੰਜ਼ਲ ਤੋਂ ਡਿੱਗੀ ਹੇਠਾਂ। ਲੜਕੀ ਨੂੰ ਤੁਰੰਤ ਹਸਪੀਟਲ ਕਰਾਇਆ ਗਿਆ ਦਾਖਲ। ਲੜਕੀ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ। ਦੱਸ ਦਈਏ ਕਿ ਮੋਹਿਤ ਮਹਾਜਨ ਨੇ ਦੱਸਿਆ ਕਿ ਉਹ ਆਪਣੇ ਪਰਿਵਾਰ ਨਾਲ ਅਤੇ ਦੋਸਤਾਂ ਨਾਲ ਇੱਕ ਨਿੱਜੀ ਰੈਸਟੋਰੈਂਟ ਵਿੱਚ ਪਾਰਟੀ ਲਈ ਪਹੁੰਚਾ ਸੀ, ਜਿੱਥੇ ਉਸ ਦੀ ਬੇਟੀ ਤੀਸਰੀ ਮੰਜ਼ਲ ਤੋਂ ਹੇਠਾਂ ਡਿੱਗ ਪਈ। ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ PUNJAB JK NEWS।
Mahajan. ਅ, ਅਸੀਂ ਅ, ਇੱਕ ਕਿੱਟੀ ਪਾਰਟੀ ਰੱਖੀ ਸੀ ਲਾਸਟ ਵੈਨਸਡੇ ਇੱਕੀ ਤਰੀਕ ਨੂੰ ਬਰੂ ਮਾਸਟਰ 'ਚ, ਜਿੱਥੇ ਅਸੀਂ ਸੱਤ ਅੱਠ ਕਪਲ ਸੀਗੇ, ਸਾਡੇ ਬੱਚੇ ਸੀਗੇ ਰੂਫ ਟੌਪ 'ਤੇ, ਤੇ ਅਸੀਂ ਉੱਥੇ ਪਾਰਟੀ ਕਰ ਰਹੇ ਸੀ। ਬੱਚੇ ਸਾਡੇ ਨਾਲ ਵਾਲੇ ਕੈਬਿਨ 'ਚ ਬੈਠੇ ਸੀ, ਜਿਹੜਾ ਅੰਦਰੋਂ ਲੱਗ ਰਿਹਾ ਸੀ ਕਿ ਬਿਲਕੁਲ ਸੇਫ ਕੈਬਿਨ ਹੈ, ਬਿਲਕੁਲ ਕਵਰਡ ਕੈਬਿਨ ਹੈ। ਬਟ ਸਮਵੇਅਰ ਅਰਾਊਂਡ ਸਾਢੇ ਗਿਆਰਾਂ ਬਾਰਾਂ ਵਜੇ ਦੇ ਵਿੱਚ ਇੱਕ ਬੱਚੇ ਨੇ ਕਿਹਾ ਕਿ ਸਾਇਸ਼ਾ, ਜੋ ਕਿ ਮੇਰੀ ਬੇਟੀ ਹੈ, ਉਹ ਥੱਲੇ ਡਿੱਗ ਗਈ। ਥੱਲੇ ਮੀਨਸ ਗਿਰ ਗਈ ਹੈ। ਤੇ ਸਾਨੂੰ ਲੱਗਾ ਕਿ ਨਾਰਮਲ ਬੱਚੇ ਖੇਲਦੇ ਤੇ ਗਿਰ ਜਾਂਦੇ ਹੈ, ਬਟ ਜਦੋਂ ਦੇਖਿਆ ਤੇ ਉਹ ਚਾਲੀ ਪੰਜਾਹ ਫੁੱਟ ਥੱਲੇ ਲੀ ਕਿੰਗਸਟਨ ਵਾਲੇ ਪਾਸੇ ਥੱਲੇ ਗਿਰੀ ਪਈ ਸੀ। ਤੇ ਅਸੀਂ ਜਲਦੀ ਜਲਦੀ ਗਏ, ਉੱਥੇ ਪਹੁੰਚੇ ਤੇ ਮੌਕੇ 'ਤੇ ਉੱਥੇ ਦੋ ਬੰਦੇ ਸੀਗੇ ਜਿਨ੍ਹਾਂ ਨੇ ਬੇਟੀ ਨੂੰ ਚੁੱਕ ਕੇ ਆਪਣੀ ਗੱਡੀ 'ਚ ਪਾਇਆ ਸੀ। ਇੱਕ ਇੱਕ ਸੰਜੀਵ ਜੀ ਸੀਗੇ ਅਬਰੋਲ ਨਗਰ ਤੋਂ ਤੇ ਇੱਕ ਵਿਜੇ ਵਿਰਦੀ, ਜਿਨ੍ਹਾਂ ਨੇ ਗੱਡੀ 'ਚ ਪਾਇਆ। ਤੇ ਅਸੀਂ ਉੱਥੇ ਪਹੁੰਚੇ ਤੇ ਫਿਰ ਅਸੀਂ ਦੇਖਿਆ ਕਿ ਬੱਚੇ ਦੀ ਸਾਹ ਚੱਲ ਰਿਹਾ ਸੀ ਤੇ ਇਮੀਡੀਏਟਲੀ ਉਹਨੂੰ ਹਸਪੀਟਲ ਲੈ ਕੇ ਆਏ। ਫਿਰ ਉਹਦੇ ਸਾਰੇ ਸਕੈਨ ਕਰਾਏ, ਬਟ ਬੱਚਾ ਵੈਂਟੀਲੇਟਰ 'ਤੇ ਰਿਹਾ ਤਿੰਨ ਤੋਂ ਚਾਰ ਦਿਨ ਤੇ ਹਜੇ ਵੀ ਉਹਦੀ ਸਥਿਤੀ ਗੰਭੀਰ ਹੈ। ਅਸੀਂ ਇਹ ਮੰਗ ਕਰਨੇ ਆ ਪ੍ਰਸ਼ਾਸਨ ਤੋਂ, ਪੁਲਿਸ ਤੋਂ, ਇਹਦੇ 'ਤੇ ਕੜੀ ਤੋਂ ਕੜੀ ਕਾਰਵਾਈ ਹੋਏ ਤੇ ਇਹਦਾ ਲਾਇਸੈਂਸ ਕੈਂਸਲ ਕੀਤਾ ਜਾਏ ਕਿ ਆਉਣ ਵਾਲੇ ਟਾਈਮ 'ਚ ਕੋਈ ਵੀ ਐਸਾ ਸ- ਸੰਸਥਾਨ ਹੋਏ ਜਿੱਥੇ ਸੇਫਟੀ ਨੋਰਮਸ ਦੀ ਵਾਇਲੇਸ਼ਨ ਹੋਈ ਹੋਏ ਤੇ ਉਹ ਉਹਨੂੰ ਅ, ਮਤਲਬ ਚਲਾਇਆ ਨਾ ਜਾਏ। ਤੇ ਨਾਲ ਡਿਸਟ੍ਰਿਕਟ ਐਪਰੋਪਰੀਏਟ ਅਥਾਰਟੀ ਜਿਹਨੇ ਲਾਇਸੈਂਸ ਦਿੱਤਾ ਹੈ, ਉਹਦੇ ਉਹਦੀ ਵੀ ਜਾਂਚ ਹੋਏ ਕਿ ਇਹ ਲਾਇਸੈਂਸ ਕਿਸ ਤਰ੍ਹਾਂ ਇਹਨੂੰ ਮਿਲਿਆ ਹੈ ਵਿਦਆਊਟ ਸੇਫਟੀ ਨੋਰਮਸ। ਈਵਨ ਤੁਸੀਂ ਉੱਥੇ ਮੌਕਾ ਕਰੋਗੇ, ਤੁਸੀਂ ਬਾਕੀ ਵੀ ਦੇਖੋਗੇ ਤੇ ਗਮਲੇ ਜਿੱਥੇ ਰੱਖੇ ਇਹਨਾਂ ਨੇ, ਉਹ ਵੀ ਚਾਰ ਪੰਜ ਫੁੱਟ ਦੀ ਹਾਈਟ ਹੈ ਤੇ it is a beer bar basically. ਤੇ ਉਹਦੇ 'ਚ ਕੋਈ ਪੀ ਕੇ, ਜ਼ਿਆਦਾ ਪੀ ਕੇ ਸੋਫੇ 'ਤੇ ਚੜ੍ਹ ਜੇ ਤੇ ਤੁਸੀਂ ਵੀ ਖੜ੍ਹੇ ਹੋ ਕੇ ਆਪੇ ਦੇਖ ਸਕਦੇ ਹੋ ਕਿ ਉਹ ਹਾਈਟ ਕਿੰਨੀ ਹੈ, ਕਿ ਬੰਦਾ ਛਲਾਂਗ ਕੋਈ ਮਾਰ ਸਕਦਾ ਹੈ ਜਾਂ ਨਹੀਂ ਮਾਰ ਸਕਦਾ। ਇਹ ਸੇਫਟੀ ਦੇ ਪਰਪਸ ਲਈ ਸਾਨੂੰ ਕੋਈ ਕੰਪਨਸੇਸ਼ਨ ਦੀ ਲਾਲਚ ਨਹੀਂ ਹੈ, ਨਾ ਮੈਂ ਕੋਈ ਕੰਪਨਸੇਸ਼ਨ ਲੈਣੀ ਹੈ। ਮੈਂ ਚਾਹੁੰਦਾ ਸਟ੍ਰਿਕਟ ਐਕਸ਼ਨ ਐਂਡ ਇਹ ਬੰਦ ਹੋਣਾ ਚਾਹੀਦਾ, ਇਹਦਾ ਲਾਇਸੈਂਸ ਟੋਟਲ ਕੈਂਸਲ ਹੋਣਾ ਚਾਹੀਦਾ।
ਸਰ, ਅ, ਬੱਚੇ ਖੇਡਦੇ ਪਏ ਸੀ। ਸਾਡੀ ਦੀਵਾਰਾਂ ਐਡਿਕੁਏਟ ਹਾਈਟ ਹੈ ਸਾਡੀ ਦੀਵਾਰਾਂ ਦੀ, ਸਾਡੀ ਚਾਰ ਫੁੱਟ ਦੀ ਹੈ। ਘਰ ਦਾ ਵੀ ਬਨੇਰਾ ਚਾਰ ਫੁੱਟ ਹੀ ਹੁੰਦਾ ਹੈ। ਉੱਥੇ ਚਿੱਕ ਲੱਗੀ ਦੀ ਹੈ ਜਿੱਥੋਂ ਪਿੱਛੇ ਬੱਚਾ ਨਹੀਂ ਜਾ ਸਕਦਾ, ਪਰ ਬੱਚੇ ਖੇਡਦੇ ਖੇਡਦੇ, ਸਾਨੂੰ ਉਹ ਕੈਮਰਾ ਦਾ ਵੀ ਬਲਾਈਂਡ ਸਪੋਟ ਹੈ, ਬੱਚੇ ਪਤਾ ਨਹੀਂ ਕਿੱਦਾਂ ਡਿੱਗੇ। ਰਾਤੀ ਸਾਢੇ ਗਿਆਰਾਂ, ਪੇਰੈਂਟਸ ਨਾਲ ਹੀ ਸੀ ਸਾਰੇ, ਤੇ ਅ, ਬੱਚਾ ਥੱਲੇ ਡਿੱਗਿਆ ਹੈ। ਸਾਨੂੰ ਬਹੁਤ ਅਫਸੋਸ ਹੈ। We are with the family and we will always support the family. We are taking adequate measures. We are doing our thing कि आगे से कभी ऐसा हादसा ना होए एंड we hope कि बच्चा बिल्कुल ठीक होए। We extend our support to the family.
ਚਾਰ ਫੁੱਟ ਦੀ ਦੀਵਾਰ ਸਰ।
ਪਰ ਤਿੰਨ ਤਿੰਨ ਦਿਨ ਹੋ ਗਿਆ ਹਾਦਸਾ ਹੋਏ ਨੂੰ, ਪਰ ਜਿਹੜੇ ਦੀਵਾਰ ਦੀ ਆ ਤੁਸੀਂ ਉਹਦੀ ਕੋਈ ਉਚਾਈ ਨਹੀਂ ਵਧਾਈ, ਸੋਫਾ ਉਵੇਂ ਦਾ ਉਵੇਂ ਉੱਥੇ ਖੜਾ ਹੈ, ਕੋਈ ਸੇਫਟੀ ਮੈਜਰ ਦੇ ਮੈਮਰ ਦੇ ਵਿੱਚ ਇਨਹਾਂਸ ਨਹੀਂ ਕੀਤਾ ਗਿਆ। ਇਹਦੇ ਉੱਤੇ ਕੀ ਕਹੋਗੇ ਤੁਸੀਂ?
ਨਹੀਂ ਸਰ, ਸੋਫੇ ਆਪਾਂ ਹਟਾਤੇ ਦੇ ਹੈ। ਉਹ ਹੁਣੇ ਪੁਲਿਸ ਵਾਲੇ ਆਏ ਸੀ, ਉਹਨਾਂ ਨੇ ਕਿਹਾ ਜਿੱਦਾਂ ਮੌਕੇ ਤੇ ਲੱਗੇ ਸੇ ਸੀ ਉੱਦਾਂ ਲਾਓ ਸੋਫੇ, ਤੇ ਆਪਾਂ ਸੋਫੇ ਫਿਰ ਅਰੇਂਜ ਕਰਕੇ ਉਹਨਾਂ ਨੂੰ ਦਿਖਾਏ। ਆਪਾਂ ਪੂਰਾ ਦੱਸਿਆ ਕਿ ਇੱਦਾਂ ਹੋ ਸਕਦਾ, ਇੱਦਾਂ ਹੋ ਸਕਦਾ। ਉਹ ਕੈਮਰਾ ਦਾ ਬਲਾਈਂਡ ਸਪੋਟ ਹੈ, that is the only issue. ਅਸੀਂ ਅ, ਇੱਕ ਗ੍ਰਿਲ ਵਾਲੇ ਤੋਂ ਉਹ ਵੀ ਲੈ ਲਿਆ ਐਸਟੀਮੇਟ ਕਿ ਇਹ ਕਿੱਦਾਂ ਦਾ ਹੋਣਾ ਕੰਮ, ਕਿ ਕਿੱਦਾਂ ਕੰਮ ਹੋਣਾ ਹੈ। ਉਹਨੇ ਕਿਹਾ ਸੀ ਮੰਡੇ ਜਾਂ ਟਿਊਜ਼ਡੇ ਤੋਂ ਸ਼ੁਰੂ ਕਰੇਗਾ। ਅਸੀਂ ਐਜ਼ ਸੂਨ ਐਜ਼ ਪੋਸੀਬਲ ਉਹ ਕਰਾਵਾਂਗੇ। ਬਟ ਸਰ, ਸਾਨੂੰ ਅੱਠ ਸਾਲ ਹੋ ਗਏ ਬਿਜ਼ਨਸ ਚਲਾਉਂਦੇ, ਕਦੀ ਇੱਦਾਂ ਦਾ ਕੋਈ ਹਾਦਸਾ ਨਹੀਂ ਹੋਇਆ, ਕਦੀ ਇੱਦਾਂ ਕੁਛ ਨਹੀਂ।
ਦੋ ਹਜ਼ਾਰ ਸਤਾਰਾਂ ਚ ਵੀ ਸੁਣਨ ਚ ਆਇਆ ਕਿ ਇੱਦਾਂ ਦੀ ਘਟਨਾ ਹੁੰਦੇ ਹੁੰਦੇ ਰੁਕ ਗਈ, ਪਰ ਫਿਰ ਇੱਦਾਂ ਦੀ ਘਟਨਾ ਜਿਹੜੀ ਹੈ ਹੋਈ।
ਨਹੀਂ ਸਰ, ਆ
ਵੈਭਵ ਅਗਰਵਾਲ ਨੇ ਵੀ ਸੀ, ਉਹ ਉਹਨਾਂ ਦਾ ਕਹਿਣਾ ਸੀ।
ਨਹੀਂ ਸਰ, ਉਹ ਜਦੋਂ ਕੁਝ ਹੋ ਜਾਂਦਾ ਹੈ ਤੇ ਲੋਕੀ ਕਹਿੰਦੇ ਆ ਪਹਿਲੇ ਵੀ ਇੱਦਾਂ ਦਾ ਹੋਇਆ ਸੀ, ਲੇਕਿਨ ਪਹਿਲੇ ਇੱਦਾਂ ਦਾ ਕੋਈ ਹਾਦਸਾ ਨਹੀਂ ਹੋਇਆ ਅੱਜ ਤੱਕ। ਅੱਜ ਤੱਕ ਕਦੀ ਅਹੀ ਸਾਡੇ ਸਟਾਫ ਨੇ ਵੀ ਚਾਰ ਪੰਜ ਵਾਰੀ ਬੱਚਿਆਂ ਨੂੰ ਕਿਹਾ।
ਕਹਿਣਾ ਚਾਹੁੰਦੇ ਤੁਸੀਂ ਮੌਕੇ ਤੇ ਪੁੱਜੇ ਹੋ, ਕੀ ਸਾਹਮਣੇ ਆਇਆ?
ਜੀ, ਇਹ 'ਚ ਆਪਣੇ ਕੋਲ ਇੱਕ ਇਨਫੋਰਮੇਸ਼ਨ ਆਈ ਹੈ ਜਸਟ ਹਾਲੇ ਕਿ ਵੀ ਇਸ ਤਰ੍ਹਾਂ ਇਸ ਤਰ੍ਹਾਂ ਇੱਕ ਗੁੜੀਆ ਜਿਹੜੀ ਹੈ ਤਕਰੀਬਨ ਅੱਠ ਕੁ ਸਾਲ ਦੀ, ਅ, ਇੱਥੇ ਆਪਣੇ ਪੇਰੈਂਟਸ ਨਾਲ ਆਈ ਸੀ ਅਤੇ ਬਾਅਦ 'ਚੋਂ ਜਿਹੜੀ ਆ ਉਹ ਬਰੂ ਮਾਸਟਰ ਦੀ ਛੱਤ ਤੋਂ ਜਿਹੜੀ ਆ ਉਹ ਥੱਲੇ ਡਿੱਗ ਗਈ ਹੈ ਅਤੇ ਉਹਨੂੰ ਹੀ ਆਪਾਂ ਅੱਜ ਵੈਰੀਫਾਈ ਕਰਨ ਆਏ ਸੀ। ਆਪਾਂ ਮੌਕਾ ਦੇਖਿਆ ਅਤੇ ਇਹਦੇ ਬਾਅਦ ਜਿਹੜਾ ਅੱਗੇ ਆਪਾਂ ਦੇਖਦੇ ਹਾਂ ਜਿਹੜੀ ਗੱਲਾਂ ਸਾਹਮਣੇ ਆਉਂਦੀਆਂ।
ਸਰ, ਤੁਸੀਂ ਵੀ ਮੌਕਾ ਦੇਖਿਆ, ਸੇਫਟੀ ਮੈਜਰ ਕੀ ਨੇ ਇੱਥੇ? ਮਤਲਬ ਕਿ ਪ੍ਰੋਪਰ ਚਾਰ ਦੀਵਾਰੀ ਦੀ ਗੱਲ ਕਰੀਏ ਆਪਾਂ ਤੇ।
ਸੇਫਟੀ ਮੈਜਰ ਜੋ ਮੈਂ ਦੇਖੀ ਹੈ, ਜਿਹੜੀ ਚਾਰ ਦੀਵਾਰੀ ਆ ਉਹ ਥੋੜ੍ਹੀ ਹਾਈਟ 'ਚ ਤੇ ਘੱਟ ਹੈ ਅਤੇ ਬਾਕੀ ਇਹਨੂੰ ਆਪਾਂ ਦੇਖ ਰਹੇ ਹਾਂ ਅੱਗੇ, part of investigation.
ਸੀਸੀਟੀਵੀ ਕੈਮਰੇ ਵੀ ਸਰ ਲੱਗੇ ਹੋਏ ਆ।
C C T V camera ਇਹਨਾਂ ਦੇ ਮੁਤਾਬਕ ਕਹਿ ਰਿਹਾ ਜਿਹੜਾ ਕੈਮਰਾ ਉੱਥੇ ਲੱਗਾ ਉਹ ਚੱਲ ਨਹੀਂ ਰਿਹਾ, ਕੁਛ ਕਾਰਨਾਂ ਕਾਰਨ ਉਹ ਖਰਾਬ ਹੋ ਗਿਆ ਅਤੇ ਆਪਾਂ ਫਿਰ ਇਹਨੂੰ ਡੀ ਵੀ ਆਰ ਨੂੰ ਵੀ ਚੈੱਕ ਕਰ ਰਹੇ ਹਾਂ ਅਤੇ ਸਾਰੇ ਜਿਹੜੇ ਐਂਗਲਸ ਆਪਾਂ ਚੈੱਕ ਕਰਾਂਗੇ, ਉਹਦੇ ਬਾਅਦ ਹੀ ਫਿਰ ਅੱਗੇ ਆਪਾਂ ਇਹਦੇ ਬਾਰੇ।
ਸਰ, ਪੀੜਤ ਪਰਿਵਾਰ ਦਾ ਦੋਸ਼ ਹੈ ਕਿ ਜਿਹੜਾ ਹਾਲਾਤ ਪਹਿਲਾਂ ਵਰਗੇ ਹੀ ਹੈ, ਹਾਦਸਾ ਦੁਬਾਰਾ ਕੋਈ ਨਾ ਕੋਈ ਇੱਥੇ ਹੋ ਸਕਦਾ। ਜਿਹੜਾ ਇੱਥੋਂ ਦਾ ਪ੍ਰਸ਼ਾਸਨ ਉਹਦੇ ਵੱਲੋਂ ਕੋਈ ਵੀ ਜਿਹੜੇ ਅਰੇਂਜਮੈਂਟ ਠੀਕ ਨਹੀਂ ਕੀਤੇ ਗਏ। ਇਹ ਤੇ ਕੀ ਕਾਰਵਾਈ ਹੋਏਗੀ ਸਰ?
ਜਿਨ੍ਹਾਂ ਨੂੰ ਮੈਂ ਇੰਸਟਰਕਸ਼ਨਸ ਦਿੱਤੀਆਂ ਉਹ ਕਰ ਰਹੇ ਆ ਇਹਨੂੰ, ਆਪਣੀ ਸੇਫਟੀ ਮੈਜਰਸ ਨੂੰ ਇਨਹਾਂਸ ਕਰ ਰਹੇ ਆ ਤਾਂ ਕਿ ਅੱਗੇ ਤੋਂ ਇਸ ਤਰ੍ਹਾਂ ਦੀ ਗੱਲ ਨਾ ਹੋਵੇ ਅਤੇ ਬਾਕੀ ਇੱਥੇ ਜਿਹੜੀ ਅੱਗੇ ਜਿਹੜੀ ਇਨਵੈਸਟੀਗੇਸ਼ਨ ਕਰਕੇ ਆਪਾਂ ਨੂੰ ਗੱਲ ਕਲੀਅਰ ਹੋਊਗੀ ਕਿ ਰੀਜ਼ਨਸ ਕੀ ਹੈ ਅਤੇ ਕਿਸ ਤਰ੍ਹਾਂ ਹੋਇਆ।
ਕੈਮਰਾ ਸਰ ਪਰਟੀਕੂਲਰ ਉਹੀ ਬੰਦ ਹੈ ਜਾਂ ਹੋਰ ਵੀ ਕੈਮਰਾ ਕੋਈ ਬੰਦ ਹੈ?
ਇਹਨਾਂ ਦੇ ਮੁਤਾਬਕ ਦੋ ਤਿੰਨ ਕੈਮਰੇ ਬੰਦ ਹੈ, ਹਾਲੇ ਆਪਾਂ ਚੈੱਕ ਕਰ ਰਹੇ ਹਾਂ, ਉਹਨੂੰ ਦੇਖ ਲੈਂਦੇ ਹਾਂ ਇੱਕ ਵਾਰ, ਫਿਰ ਸਾਨੂੰ ਪਤਾ ਲੱਗੂ।
ਠੀਕ ਹੈ।